ਸਾਰੇ ਹੀ ਲੋੜਵੰਦਾ ਨੂੰ ਸੋਚਿਤ ਕੀਤਾ ਜਾਂਦਾ ਹੈ ਕਿ ਜੇ ਕਿਸੇ ਕੋਲ ਰਹਿਣ ਨੂੰ ਘਰ ਨਹੀਂ ਹੈ ਤਾਂ ਇਹ ਜਗਾ ਤੇ ਤੁਸੀਂ ਆਪਣਾ ਆਰਜੀ ਘਰ ਬਣਾ ਸਕਦੇ ਹੋ ਤੇ ਆਪਣੇ ਪਸ਼ੂ ਵੀ ਇੱਥੇ ਪੱਕੇ ਫਾਸ਼ਾਂ ਤੇ ਬਣ ਸਕਦੇ ਹੋ ਜੀ ਹਾਂ ਸਮਰਾਲਾ ਦੀ ਨਗਰ ਨਿਗਮ ਨੇ ਇਹ ਸਹੂਲਤ ਪ੍ਰਵਾਸੀ ਲੋਕਾਂ ਨੂੰ ਤੇ ਉਹਨਾਂ ਨੂੰ ਦਿੱਤੀ ਹੈ ਜਿਨ੍ਹਾਂ ਦੇ ਕੋਲ ਆਪਣਾ ਘਰ ਨਹੀਂ ਹੈ ਤੇ ਆਪਣੇ ਪਸ਼ੂ ਰੱਖਣ ਲਈ ਜਗਾ ਨਹੀਂ ਹੈ ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਰਹੇ ਹੋ ਇਹ ਹੈ ਸਮਰਾਲੇ ਦਾ ਕਰੋੜਾ ਰੁਪਏ ਲਾ ਕੇ ਬਣਿਆ ਹੋਇਆ ਬਸ ਅੱਡਾ ਜਿਹਦੇ ਉੱਪਰ ਕੇ ਇੱਕ ਆਰਜੀ ਜਿਹੇ ਝੁੱਗੀਆਂ ਬਣਾ ਕੇ ਕੁਝ ਲੋਕ ਰਹਿ ਰਹੇ ਸਾਫ਼ ਦਿਖ ਰਹੇ ਹਨ ਤੇ ਪਸ਼ੂ ਵੀ ਬੰਨੇ ਹੋਏ ਸਾਫ਼ ਦਿਖ ਰਹੇ ਹਨ ਇਸ ਸਬੰਧੀ ਜਦੋਂ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲ ਕੀਤੀ ਤਾਂ ਉਸਨੇ ਇੱਕ ਬਹੁਤ ਹੀ ਸ਼ਰਮਨਾਕ ਬਿਆਨ ਕੈਮਰੇ ਦੇ ਸਾਹਮਣੇ ਹੀ ਦੇ ਦਿੱਤਾ ਕਿ ਇਹ ਬਸ ਅੱਡਾ ਬਣਾਇਆ ਤਾਂ ਸੀ ਜੋ ਚੱਲ ਨਹੀਂ ਰਿਹਾ ਪਰ ਸਾਡਾ ਇੱਕ ਬੰਦਾ ਇੱਥੇ ਬਣੇ ਰੈਨ ਬਸੇਰੇ ਵਿੱਚ ਰਹਿ ਰਿਹਾ ਹੈ ਤਸਵੀਰਾਂ ਵਿੱਚ ਤੁਸੀਂ ਉਹ ਰੈਨ ਬਸੇਰਾ ਵੇਖ ਹੀ ਸਕਦੇ ਹੋ ਜੋ ਇਹ ਅਫਸਰ ਦੱਸ ਰਿਹਾ ਹੈ ਤੇ ਦੂਜਾ ਅਫਸਰ ਆਪਣੇ ਮੂੰਹੋਂ ਇਹ ਗੱਲ ਵੀ ਕਹਿ ਰਿਹਾ ਹੈ ਕਿ ਅਸੀਂ ਇੱਥੇ ਇੱਕ ਨਵਾਂ ਬਾਥਰੂਮ ਚਾਲੂ ਕਰ ਰਹੇ ਹਾਂ ਜਦੋਂ ਬਸ ਸਾਡਾ ਚੱਲ ਹੀ ਨਹੀਂ ਰਿਹਾ ਪਹਿਲਾਂ ਹੀ ਕਰੋੜਾਂ ਰੁਪਏ ਬਰਬਾਦ ਕਰ ਦਿੱਤੇ ਹਨ ਤਾਂ ਫਿਰ ਇਹ ਬਾਥਰੂਮ ਦੀ ਸਹੂਤ ਕਿਸ ਨੂੰ ਦੇਣ ਲਈ ਬਣਾਈ ਜਾ ਰਿਹਾ ਹੈ ਇਸ ਤਰ੍ਹਾਂ ਦਾ ਹਾਸੋਹੀਨਾ ਬਿਆਨ ਕੈਮਰੀ ਤੇ ਦੇ ਕੇ ਇਹ ਅਫਸਰ ਆਪਣੀਆਂ ਜ਼ਿੰਮੇਵਾਰੀਆਂ ਤੋਂ ਨਹੀਂ ਪੱਦ ਸਕਦਾ ਆਓ ਸੁਣਦੇ ਹਾਂ ਸ਼ਹਿਰ ਦੇ ਹੋਰ ਲੋਕਾਂ ਦਾ ਵੀ ਕੀ ਕਹਿਣਾ ਹੈ ਪਰ ਪਹਿਲਾਂ ਸੁਣੋ ਇਸ ਅਫਸਰ ਦਾ ਬੇਤੁਕਾ ਬਿਆਨ ਸਰ ਸੰਭਾਲ ਲੈ ਨਾ ਬੱਸ ਸਕਦਾ ਕਿ ਮੁਹਾਵਰੇ ਤੋਂ ਬੰਦ ਤੇ ਉਸ ਪ੍ਰਵਾਸੀ ਮੁੰਡਾ ਜਿਹੜਾ ਰਹਿਦਾ ਅੱਡਾ ਬੰਦ ਕੀ ਹੈ ਤੇ ਕੰਡਿਗਟ ਲੱਗੇ ਕਿ ਸੱਤਿਆਂ ਦਾ ਕੰਨੀਆ ਹੋਣਾ ਕੀ ਕਹਿਣਾ ਚਾਹੁੰਦਾ हां ਜਿਹੜਾ ਇਹ ਬਸ ਡਾ ਸੀਗਾ ਇਹ ਪਹਿਲਾਂ ਉਹ ਯੂਜ਼ ਹੋ ਰਿਹਾ ਸੀਗਾ ਅੱਜ ਕੱਲ ਨਹੀਂ ਹੋ ਰਿਹਾ ਕਿਉਂਕਿ ਬਸ ਆਪਨੇ ਬਾਈਪਾਸ ਬਣ ਚੁੱਕਿਆ ਪਰ ਜਿਹੜਾ ਉੱਥੇ ਪਰਵਾਸੀ ਮਜ਼ਦੂਰ ਇੱਕ ਸਾਡਾ ਰਹਿਣ ਬਸੇ ਦਾ ਬਣਿਆ ਉੱਥੇ ਕੁਝ ਲੋਕ ਆ ਕੇ ਰਹਿ ਰਹੇ ਆ ਤੇ ਬਾਕੀ ਸਾਫ ਸਵਾਈ ਦੀ ਵੀ ਕੁਝ ਲੋੜ ਹੈਗੀ ਆ ਉਹਨੂੰ ਅਸੀਂ ਕੁਝ ਦਿਨਾਂ ਵਿੱਚ ਹੀ ਉਹਨੂੰ ਇੰਪਰੂਵ ਕਰ ਦਵਾਂਗੇ ਤਾਂ ਕਿ ਅਸੀਂ ਉੱਥੇ ਇੱਕ ਟਾਇਲਟ ਹੋਰ ਵੀ ਬਣਾਉਣ ਜਾ ਰਹੇ ਆ ਤੇ ਜਿਹੜਾ ਤੁਸੀਂ ਬੱਕਰੀਆਂ ਦੀ ਗੱਲ ਕਹੀ ਆ ਉਹ ਚੈੱਕ ਕਰਾ ਲੈਂਦੇ ਆ ਵੀ ਉਹ ਜੰਗਲੀਆਂ ਨੇ ਕਿਹੜੀਆਂ ਹੈਗੀਆਂ ਉਹ ਰਿੰਗ ਸ਼ਾਇਦ ਵਿੱਚ ਜਿਹੜਾ ਫਸ ਸਕਦਾ ਹੁੰਦਾ ਉਹ ਫਾਰੇ ਫੋਲੇ ਦੇਖ ਨੂੰ ਮਿਲਦਾ ਹੈ ਕਿ ਉੱਥੇ ਆ ਦੇ ਬੱਸਾਂ ਖੜੀਆਂ ਹੁੰਦੇ ਪਰ ਸਮਰਾਂਗ ਦੇ ਤੇ ਨਵਾਂ ਇਹ ਚੌਕ ਹੈ ਉੱਥੇ 11 ਕੋਲ ਤਰੀਕਾ ਫਸਟ ਸਟਾਪ ਤੇ ਬੱਸਾਂ ਦੇ ਟਿਕਟਾਂ ਕਿੰਨੀਆਂ ਆਨ ਦੇਖੋ ਇਹਦੇ ਵਿੱਚ ਇਹਦਾ ਜ਼ਿਆਦਾ ਸਮਨ ਨਗਰ ਕੌਂਸਲ ਨਾਲੋਂ ਰੋਡ ਵੇਅ ਡਿਪਾਰਟਮੈਂਟ ਨਾਲ ਜ਼ਿਆਦਾ ਹੈ ਕਿਉਂਕਿ ਪ੍ਰੋਸੈਸ ਮੇਨਲੀ ਉਹਨਾਂ ਦੇ ਕੰਟਰੋਲ ਚ ਹੁੰਦੀਆਂ ਨੇ ਤੇ ਜਿਹੜਾ ਬਸਕ ਦਾ ਸੀਗਾ ਉਹ ਪਹਿਲਾਂ ਯੂਜ਼ ਹੋ ਰਿਹਾ ਸੀ ਪੂਰਾ ਹੋਣਾ ਚਾਹੀਦਾ ਹੈ ਹੁਣ ਜਦੋਂ ਤੋਂ ਬਾਈਪਾਸ ਬਣਿਆ ਤੇ ਉਹਦਾ ਥੋੜਾ ਜਿਹਾ ਬੱਸਾਂ بار-ਬਾਰ ਨਿਕਲ ਰਹੀਆਂ ਨੇ ਤੇ ਅਸੀਂ ਉਹਦੇ ਨਾਲ ਵੀ ਰੋਡਵੇਲ ਨਾਲ ਵੀ ਸੰਪਰਕ ਕਰਕੇ ਦੇਖਦੇ ਆ ਵੀ ਕੀ ਕਰ ਸਕਦੇ ਹਾਂ ਸਮਰਾਇਆ ਸਮਰਾਇਆ ਬਸਾ ਘਰੇ ਸਮਾਜ ਉਹ ਬੰਦ ਕੀ ਹੈ ਐਲਐਸਆਰ ਬਈ ਲੱਗ ਪੁੱਟ ਨੇ ਉਸ ਦੇ ਬਾਰੇ ਕੀ ਜਣਾ ਅੰਦੇ ਦੀ ਕੀ ਸਰਕਾਰ ਕਰਦੇ ਦੇਖੋ ਜੀ ਉਹ ਬਣਾਇਆ ਤਾਂ ਤੈਹੀ ਤੇ ਚਲਾਉਣ ਵਾਸਤੇ ਜਿਹੜੇ ਕੋਈ ਰੁਪਈਆ ਲੱਗੇ ਆ ਉਹਦੇ ਉੱਪਰ ਲੱਖ ਰੁਪਈਆ ਲੱਗਿਆ ਤਾਂ ਆਪਾਂ ਸਾਰੇ ਜਾਣਦੇ ਆ ਵੀ ਇਹਨੂੰ ਛੇਤੀ ਛੇਤੀ ਚਲਾਉਣਾ ਵੀ ਬਣਦਾ ਕਿਉਂਕਿ ਜਿੱਥੇ ਲੱਖ ਰੁਪਈਆ ਸੀ ਉਹਦੇ ਉੱਪਰ ਲਾਇਆ ਉੱਥੇ ਲੱਖਾਂ ਰੁਪਏ ਦੀ ਅੰਦਰ ਵੀ ਸਾਨੂੰ ਸਾਲ ਦੀ ਆਉਣੀ ਹੈ ਉੱਥੇ ਲੋਕਾਂ ਨੂੰ ਰੋਜ਼ਗਾਰ ਵੀ ਮਿਲਣਾ ਤੇ ਇਹ ਸਿੱਤੂ ਚਪੀ ਚਲਾਉਣਾ ਬਣਦਾ ਪਰ ਜੋ ਹਾਲਾਤ ਬਣੇ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਇੰਨੀ ਮਾੜੀ ਹਾਲਤ ਆ ਉੱਥੇ ਆਵਾਰਾ ਬੋਸ਼ੂ ਫਿਰਦੇ ਨੇ ਤੇ ਲੇਬਰ ਬੇਟੀ ਆ ਪਤ ਨਹੀਂ ਕਿਹਦੀ ਬੇਟੀ ਆ ਉਹ ਸਾਰੇ ਦੇਖ ਕੇ ਦੁੱਖ ਹੁੰਦਾ ਵੀ ਜਿੰਨਾ ਰੁਪਿਆ ਲਾਇਆ ਉਹਦੇ ਉੱਪਰ ਕੱਟ ਲਾਇਆ ਕਿਉਂ ਨਹੀਂ ਜੇ ਚਲਾਉਣਾ ਨਹੀਂ ਸੀਗਾ ਕਿੰਨਾ ਰੁਪਿਆ ਲਾਇਆ ਕੱਤੇ ਤੁਹਾਡਾ ਪਹੁੰਚ ਇੱਥੇ ਨਗਰ ਕੌਂਸਲ ਨੂੰ ਮੁੱਖ ਸਰਕਰ ਦੇ ਦੁਆਰਾ ਸ਼ੁਰੂ ਕਰਦਾ ਕੀ ਨਹੀਂ ਮੇਰੇ ਨਾਲ ਕੋਈ ਇਸ ਤਰ੍ਹਾਂ ਦੀ ਪਹੁੰਚ ਤਾਂ ਹੋਈ ਨਹੀਂ ਕਿ ਬਤੌਰ ਸਰਕਾਰ ਦੇ ਮੈਂ ਕਹਾ ਵੀ ਜੇ ਲੋ ਕੋਈ ਦਿੱਕਤ ਆਉਂਦੀ ਹੈ ਚਲਾਉਣ ਦੇ ਜੇ ਕੋਈ ਸਰਕਾਰੀ ਸਰਕਾਰ ਵੱਲੋਂ ਕੋਈ ਹੱਲਪ ਚਾਹੀਦੀ ਆ ਤਾਂ ਮੈਂ ਨਾਲ ਇਹਨਾਂ ਦੇ ਖਾਣਾ ਤਾਂ ਗੱਲ ਇਹ ਆ ਵੀ ਇਹਨੂੰ ਛਿੱਤੀ ਛਿੱਤੀ ਚਲਾਉਣਾ ਬਣਦਾ ਤਾਂ ਜੋ ਰੋਜ਼ਗਾਰ ਮਿਲੇ ਲੋਕਾਂ ਨੂੰ ਤੇ ਇੱਕ ਵਧੀਆ ਆਮਦਨ ਆਵੇ ਆਪਣੇ ਨਰਵਾਸ ਤੋਂ ਸਬਾਲੇ। ਹੰਕੀ ਨਾਮ ਤੁਹਾਡਾ ਗਗਨਦੀਪ ਸ਼ਰਮਾ ਚੇਰਮੈਨ ਸੰਦਰਾ ਸੋਸ਼ਲ ਵੈਲਫੇਅਰ ਸੁਸਾਇਟੀ। ਪਰ ਮਾਜੀ ਜੇ ਬਸਾੜੀ ਆਪਾਂ ਖੜੀ ਐ ਤੇ ਨਵਾਂ ਬਸਾੜਾ ਜੋ ਨਾਮ ਲਈ ਬਸਾੜਾ ਕਹਿ ਸਕਦੇ ਆ ਪਸ਼ੂ ਘਾਰ ਆ ਗੰਦੀਰ ਟੇਲ ਕਿਨੇ ਕੀ ਕਹਿਣਾ ਚਾਹੁੰਦੇ। ਦੇਖੋ ਜੀ ਇਹ ਸ਼ਹਿਰ ਦੀ ਇੱਕ ਪ੍ਰਾਈਮ ਲੈਂਡ ਆ ਜਿਹਨੂੰ ਨਵੇਂ ਬੱਸ ਸਟੈਂਡ ਦੇ ਤੌਰ ਤੇ ਸਰਕਾਰ ਨੇ ਡਵੈਲਪ ਕਰਨ ਦੀ ਕੋਸ਼ਿਸ਼ ਕੀਤੀ ਇਨਫਰਾਸਟ੍ਰਕਚਰ ਵੀ ਦਿੱਤਾ ਦੁਕਾਨਾਂ ਵਗੈਰਾ ਬਣਾਈਆਂ ਪਰ ਸਿੱਧੇ ਸਿੱਧੇ ਤੌਰ ਤੇ ਸਮਰਾਲੇ ਸ਼ਹਿਰ ਤੇ ਬੀਤਾਂ ਦੀ ਨਲਾਇਕੀ ਕਰਕੇ ਉਹ ਸ਼ਾਸਨ ਦੀ ਨਲਾਇਕੀ ਕਰਕੇ ਅੱਜ ਇਹ ਇੱਕ ਖੰਡਰ ਤੇ ਆਮ ਜਿਵੇਂ ਟੱਪਰੀਵਾਸ ਲੋਕਾਂ ਦੀ ਰਹਿائش ਲੇਬਰ ਵਗੈਰਾ ਡੰਗਰਾਂ ਦੇ ਲਈ ਆਵਾਰਾ ਪਸ਼ੂਆਂ ਦੇ ਲਈ ਇੱਕ ਅੱਡੇ ਤੋਂ ਬਾਅਦ ਕੁਝ ਨਹੀਂ ਰਹਿ ਗਿਆ ਤੇ ਬਿਲਡਿੰਗ ਖੰਡਰ ਹੋ ਚੁੱਕੀ ਆ ਦੁਕਾਨਾਂ ਦੇ ਜਿੰਨੇ ਵੀ ਇਨ੍ਹਾਂ ਤੋਂ ਸ਼ਹਿਰ ਦੀ ਨਗਰ ਕੌਂਸਲ ਨੂੰ ਬੜੀ ਆਮਦਨ ਹੋਣੀ ਸੀ ਸ਼ਹਿਰ ਦੀ ਇੱਕ ਡਵੈਲਪਮੈਂਟ ਹੋਣੀ ਸੀ ਲੋਕਾਂ ਨੂੰ ਰੋਜ਼ਗਾਰ ਮਿਲਨੇ ਸੀ ਉਹ ਸਾਰੇ ਹੀ ਅੱਜ ਇੱਕ ਖੰਡਰ ਤੋਂ ਵੱਧ ਹੋਰ ਕੁਝ ਨਹੀਂ ਹੈਗਾ ਸੋ ਬੜੀ ਮੰਦ ਭੱਗੀ ਗੱਲ ਹੈ ਤੇ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂ ਸਰਕਾਰ ਦਾ ਇਹ ਵੀ ਗੱਲ ਕਹਿਣਾ ਹੈ ਕਿ ਸਾਡੇ ਘਰ ਤੱਕ ਨਗਰ ਕੌਂਸਲ ਦੀ ਪਹੁੰਚ ਨਹੀਂ ਕਰਦੀ ਦੇਖੋ ਇਹ ਆਪਣੇ ਆਪ ਦੇ ਵਿੱਚ ਇੱਕ ਰਾਸ ਦੀ ਇਤਿਹਾਸ ਹੋਈ ਨਹੀਂ ਦੋਨੇ ਤਰ੍ਹਾਂ ਦੀ ਸਟੇਟਮੈਂਟ ਜਿਹੜੇ ਲੋਕਾਂ ਦੇ ਨਮਾਇंदे ਨੇ ਉਹਨਾਂ ਨੂੰ ਆਪਣੀ ਜਵਾਬਦੇਹੀ ਆਪ ਤੈਅ ਕਰਨੀ ਪੈਣੀ ਆ ਇਹ ਕੋਈ ਤਰੀਕਾ ਨਹੀਂ ਹੈਗਾ ਨਮਾਇੰਦਿਆਂ ਦੇ ਕੋਲ ਲੋਕਾਂ ਨੇ ਜਾਣਾ ਹੁੰਦਾ ਕਿਸੇ ਇਹ ਜੀ ਗੱਲ ਦੇ ਲਈ ਧਿਆਨ ਚ ਲਿਆਉਣੀ ਜਿਹੜੀ ਆਮ ਲੋਕਾਂ ਦੇ ਧਿਆਨ ਦੇ ਵਿੱਚ ਨਹੀਂ ਆ ਰਹੀ ਮਤਲਬ ਕੋਈ ਕਿਸੇ ਮੰਨ ਲਓ ਕੋਈ ਜੁਰਮ ਹੋ ਰਿਹਾ ਕੋਈ ਲੁਕਮਾ ਸ਼ਿਫਮਾ ਹੋ ਰਿਹਾ ਉਹਦੀਆਂ ਚੀਜ਼ਾਂ ਦੇ ਲਈ ਤਾਂ ਲੋਕ ਜਾਣ ਨੂੰ ਮੈਂ ਤੇ ਕੋਈ ਇਹਦਾ ਦਿਨ ਦਿਹਾੜੇ ਚਿੱਟੇ ਚਾਨਣ ਦੇ ਵਿੱਚ ਸ਼ਹਿਰ ਦੇ ਵਿੱਚ ਪ੍ਰਾਪਰਟੀ ਪਈ ਆ ਨਵੇਂ ਬਸ ਸਟੈਂਡ ਦਾ ਸਭ ਨੂੰ ਪਤਾ ਆ ਮੌਜੂਦਾ ਸਰਕਾਰ ਦੇ ਨਮਾਇंदे ਇਲੈਕਸ਼ਨ ਦੇ ਟਾਈਮ ਦੇ ਵਿੱਚ ਜਦੋਂ ਵੀ ਕਦੇ ਚੋਣ ਦੀਆਂ ਡਿਬੇਟਸ ਹੁੰਦੀਆਂ ਸੀ ਇਹ ਇਸਿਸ਼ੂ ਨੂੰ ਲੈ ਕੇ ਇਲੈਕਸ਼ਨ ਲੜੀ ਆ ਇਹ ਇਸਿਸ਼ੂ ਤੇ ਅਸੀਂ ਉਦੋਂ ਵੀ ਬਹੁਤ ਵਾਰੀ ਇਹ ਇਸਿਸ਼ੂ ਨੂੰ ਰੇਜ਼ ਕੀਤਾ ਕਿ ਬਹੁਤ ਮਾੜੀ ਹਾਲਤ ਦੇ ਵਿੱਚ ਆ ਅ ਰਾਜ 2-3 ਸਾਲ ਦੇ ਸਮਾਂ ਬੀਤਣ ਤੋਂ ਬਾਅਦ ਵੀ ਇਵਨ ਕਿ ਮੇਰੇ ਇੱਥੇ ਸਮਝਾਲੇ ਦੇ ਪੱਤਰਕਾਰ ਭਾਈਚਾਰੇ ਨੇ ਵੀ ਕਈ ਵਾਰੀ ਇਹ ਮੁੱਦੇ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਆ ਪਰ ਕੋਈ ਹੱਲ ਨਹੀਂ ਕੋਈ ਗੱਲ ਨਹੀਂ ਫਿਰ ਉਹ ਤੋਂ ਬਾਅਦ ਇਹ ਕਹਿਣਾ ਅੱਜ ਦੀ ਤਰੀਕ 'ਚ ਕਿ ਮੇਰੇ ਧਿਆਨ 'ਚ ਨਹੀਂ ਕੋਈ ਲਿਆ ਆ ਇਤੋ ਵੱਧ ਮੰਦ ਭਾਗੀ ਇਲਾਕੇ ਦੇ ਲਈ ਹੋਰ ਕੋਈ ਸਟੇਟਮੈਂਟ ਹੋ ਨਹੀਂ ਸਕਦਾ। ਇਹ ਗੱਲ ਇਹ ਗੱਲ ਗਏ ਵੀ ਨਗਰ ਕੌਂਸਲਰਸ ਵੱਲ ਧਿਆਨ ਨਾ ਦੇਣਾ। ਪਸ਼ੂਕਰ ਬਣਨ ਦੇ ਕੋਈ ਚੱਕਰ ਨਹੀਂ ਪਰ ਵਿਕਾਸ ਵੱਲ ਦੇਖਣਾ ਨਾ ਦੇਖਣਾ ਇਹ ਨਗਰ ਕੌਂਸਲ ਦੀ ਜੋ 17 ਐਮਸੀ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਜ਼ਿੰਮੇਵਾਰੀ ਤਾਂ ਜੀ ਲੋਕਾਂ ਦੀ ਬਣਦੀ ਹੈ ਕਿ ਪਹਿਲਾਂ ਸਭ ਤੋਂ ਪਹਿਲਾਂ ਇਹ ਜਿਹੜੇ ਲੀਡਰ ਉਹਨਾਂ ਨੇ ਚੁਣੇ ਹੋਏ ਨੇ ਇਹਨਾਂ ਨੂੰ ਨੋਟੀਫਾਈ ਕਰਨ। ਅਗਲੀ ਵਾਰ ਨੂੰ ਜਦੋਂ ਵੀ ਕਰੇ ਇਹ ਉਹਨਾਂ ਦੇ ਦਰਵਾਜ਼ੇ ਦੇ ਵਿੱਚ ਆਮ ਸਮਾਜ ਦੇ ਵਿੱਚ ਜਾਣਗੇ ਉਹਨਾਂ ਦੇ ਨੁਮਾਇੰਦੇ ਬਣ ਕੇ ਤਾਂ ਉਹਨਾਂ ਨੂੰ ਸਵਾਲ ਕਰਨ। ਉਹਨਾਂ ਨੂੰ ਉਹਨਾਂ ਦੀ ਬਣਦੀ ਜਗ੍ਹਾ ਤੇ ਕਿ ਕਿ ਇਹ ਹੁਣ ਇਸ ਲਾਇਕਤਾ ਰਹੇ ਨਹੀਂ ਕਿ ਪ੍ਰਸ਼ਾਸਨ ਦੇਖ ਸਕਣ ਸ਼ਹਿਰ ਦੀ ਕੋਈ ਤਰੱਕੀ ਦੇਖ ਸਕਣ ਇਹਨਾਂ ਨੂੰ ਆਪਣੇ ਆਪਣੇ ਘਰੇ ਬੈਠ ਜਾਣਾ ਚਾਹੀਦਾ ਜਦੋਂ ਆਪ ਫੋਕੀ ਚੌਧਰ ਲਈ ਲੀਡਰੀ ਕਰਨੀ ਆ ਫਿਰ ਉਹ ਲੋਕਾਂ ਦਾ ਤਾਂ ਉਹਦੇ ਚਕਾਣ ਹੋਊਗਾ ਹੀ ਤੇ ਫਿਰ ਨਤੀਜਾ ਤੁਹਾਡੇ ਸਾਹਮਣੇ ਆਊਗਾ